ਕਰਕੇ ਆਪਣੇ ਬੱਚਿਆਂ ਦੇ ਮਾਵਾ ਨੇ ਆਪਣੀਆਂ ਝੋਲੀਆਂ ਚਕਵਾ ਲੇ ਚੰਗਾ ਲੜੀਆਂ ਸਿਰਫ ਤੇ ਸਿਰਫ ਆਪਣੀ ਧਰਤੀ ਲਈ ਆਪਣੀ ਕੌਮ ਲਈ ਆਪਣੀਆਂ ਨਸਲਾਂ ਦੇ ਲਈ ਮਾਨਵਤਾ ਦੇ ਲਈ ਪਰ ਅੱਜ ਸਾਨੂੰ ਇਸ ਦਿਹਾੜੇ ਦੇ ਉੱਤੇ ਖੜ ਕੇ ਸੋਚਣ ਦੀ ਲੋੜ ਹੈ ਕੀ ਅੱਜੋ ਕਰਤਾਰ ਸਿੱਖਾਂ ਦਾ ਖਾਲਸੇ ਦਾ ਉੱਚਾ ਤੇ ਸੁੱਚਾ ਹੈਗਾ ਕੀ ਅੱਜ ਦਾ ਕਰਤਾਰ ਅੱਜ ਦਾ ਸਿੱਖ ਅੱਜ ਦਾ ਸਰਦਾਰ ਆਪਣੀ ਕੌਮ ਲਈ ਆਪਣੀਆਂ نسلਾਂ ਲਈ ਆਪਣੀ ਧਰਤੀ ਮਾਂ ਲਈ ਆਪਣੇ ਪਾਣੀਆਂ ਲਈ ਆਪਣੀ ਬੋਲੀ ਲਈ ਲੜ ਰਿਹਾ ਯੁੱਝ ਰਿਹਾ ਸੰਘਰਸ਼ ਕਰ ਰਿਹਾ ਨજર ਨਹੀਂ ਆਉਂਦਾ ਅੱਜ ਦਾ ਸਿੱਖ ਅੱਜ ਦਾ ਸਰਦਾਰ ਅੱਜ ਦਾ ਖਾਲਸਾ ਵੱਡੇ ਪੱਦਰ ਦੇ ਉੱਤੇ ਆਪਣੀ ਧਰਤੀ ਮਾਂ ਨੂੰ ਵੇਦਾਵਾ ਲੈ ਕੇ ਦੇ ਚੁੱਕਿਆ ਆਪਣੀ ਧਰਤੀ ਤੋਂ ਪਗੌੜਾ ਹੋ ਚੁੱਕਿਆ ਆਪਣੀ ਮਾਂ ਬੋਲੀ ਵਿਸਾਰ ਚੁੱਕਿਆ ਆਪਣੇ ਪਾਣੀਆਂ ਨੂੰ ਛੱਡ ਚੁੱਕਿਆ ਆਪਾਂ ਪਾਣੀਆਂ ਦੀ ਗੱਲ ਕੀਤੀ ਵਾਰ-ਵਾਰ ਜ਼ਿਕਰ ਹੋਇਆ ਪਾਣੀਆਂ ਦਾ ਲੰਮੇ ਸਮੇਂ ਤੋਂ ਅਸੀਂ ਕੜਾਈ ਲੜ ਰਹੇ ਆ ਪਾਣੀਆਂ ਲਈ ਬੋਲੀ ਲਈ ਧਰਤੀ ਲਈ ਸੋਡੇ ਕੋਲੇ ਪੰਜਾਬ ਦੇ ਲੋਕੋ 15 ਸਾਲ ਦਾ ਪਾਣੀ ਬਚਿਆ 15 ਸਾਲ ਦਾ ਧਰਤੀ ਹੀਟਾ ਇਹ ਧਰਤੀ ਬੰਜਰ ਹੋ ਜਾਣੀ ਹੈ ਇਹ ਸਭਿਆਤਾ ਨੇ ਖਤਮ ਹੋ ਜਾਣਾ ਬਹੁਤੇ ਕਹਿੰਦੇ ਆ ਕਿ ਲੱਖਾਂ ਸਿਆ ਇਹ ਵੀ ਹੋ ਸਕਦਾ

14 ਤੋਂ 15 ਸਾਲ ਦਾ ਤੁਹਾਡਾ ਪਾਣੀ ਹੈ ਡੈਡ ਲਾਈਨ ਆ ਪੰਜਾਬ ਕੋਲੇ ਕਿ 2045 ਚਾਲੀ ਤੱਕ ਜਾਂਦੇ ਆ ਪੰਜਾਬ ਦਾ ਪਾਣੀ ਮੁੱਕ ਜਾਣਾ ਤੇ ਦੁਨੀਆ ਦੀਆਂ ਵੱਡੀਆਂ-ਵੱਡੀਆਂ ਸਭਿਆਤਾਵਾਂ ਅਲੋਪ ਹੋਈਆਂ ਮਰ ਗਈਆਂ ਖਤਮ ਹੋ ਗਈਆਂ ਜਿਵੇਂ ਹੜੱppa ਸਭਿਆਤਾ ਮਹਜੋੜੋ ਸਭਿਆਤਾ ਕੋਈ ਧਿਆਨ ਨਹੀਂ ਕਰਦਾ ਕਰ ਨਹੀਂ ਕਰਦਾ ਕੋਈ ਪਰਵਾਹ ਨਹੀਂ ਮੈਂ ਲੋਕ ਸਭਾ ਦੀਆਂ ਬੋਟਾਂ ਦੇ ਵਿੱਚ ਮਾਨਸਾ ਜ਼ਿਲ੍ਹੇ ਦੇ ਇੱਕ ਪਿੰਡ 'ਚ ਬੋਲਾਂ ਬਹੁਤ ਵੱਡਾ ਕੱਠ ਦੋ ਘੰਟੇ ਬੋਲੀ ਗਿਆ ਲੋਕ ਸੁਣੀ ਗਏ ਜਦੋਂ ਮੈਂ ਜਾਣ ਲੱਗਿਆ ਇੱਕ ਬਾਬਾ ਉੱਠ ਕੇ ਖੜਾ ਹੋ ਗਿਆ ਕਹਿੰਦਾ ਸ਼ੇਰਾ ਤੈਨੂੰ ਵੀ ਬੋਟਾ-ਬੂਟਾ ਪੈਂਦੀਆਂ ਵਾਹ ਕਾਰਨ ਕੀ ਐ ਕਹਿੰਦਾ ਤੂੰ ਤਾਂ ਸਾਡੀ ਮੁਫਤ ਬਿਜਲੀ ਦੇ ਖਿਲਾਫ ਹੈ ਤੂੰ ਤਾਂ ਕਹਿੰਦਾ ਮੋਟਰਾਂ ਦੇ ਬਿੱਲ ਕਣੇ ਚਾਹੀਦੇ ਆ ਮੀਟਰ ਲੱਗਣਾ ਚਾਹੀਦਾ ਮਾ ਬਾਪੂ ਮੈਂ ਕਹਿਣਾ ਮੋਟਰਾਂ ਤੇ ਬਿੱਲ ਲੱਗਣੇ ਚਾਹੀਦੇ ਆ ਮੋਟਰਾਂ ਤੇ ਮੀਟਰ ਲੱਗਣੇ ਚਾਹੀਦੇ ਆ ਕਾਰ ਸਾਡੇ ਲੋਕ ਨਹਿਰੀ ਪਾਣੀ ਨੂੰ ਛੱਡ ਚੁੱਕੇ ਆ ਧਰਤੀ ਅੱਡੋ ਪਾਣੀ ਖਿੱਚੀ ਜਾਂਦੇ ਆ ਅੱਜ ਤੋਂ ਮਹੀਨਾ ਪਹਿਲਾਂ ਮੈਂ ਮੇਰੇ ਪਿੰਡ ਦੀ ਵੀਡੀਓ ਪਾਈ ਸ਼ਾਇਦ ਤੁਸੀਂ ਸੁਣੀ ਦੇਖੀ ਹੋਵੇ ਮੇਰਾ ਪਿੰਡ ਨਹਿਰ ਦੇ ਉੱਤੇ ਆ ਨਹਿਰ ਭਰੀ ਵਗਦੀ ਆ ਸੂਆ ਭਰਿਆ ਜਾਂਦਾ ਮੋਗਾ ਬੰਦ ਪਿਆ ਲੋਕਾਂ ਕਣਕ ਨੂੰ ਪਾਣੀ ਛੱਡੀ ਬੈਠੇ ਆ ਮੋਟਰਾਂ ਛੱਡੀ ਬੈਠੇ ਆ ਕੀ ਅਸੀਂ ਆਪਣੇ ਆਪ ਦੁਸ਼ਮਣ ਨਹੀਂ ਆ ਕਿ ਸਾਡੀਆਂ ਆਣ ਵਾਲੀਆਂ ਨਾਲ ਦੁਸ਼ਮਣ ਅਸੀਂ ਆਪ ਨਹੀਂ ਹੈਗੇ ਇਹ ਸੋਚਣਾ ਪੈਣਾ ਆ ਬੜਾ ਰੌਲਾ ਪਿਆ ਤੇ ਲਗਾਨਾਂ ਦੇ ਵਿੱਚ ਹైదరాబాద్ ਦੇ ਵਿੱਚ ਕਿ 400 ਏਕੜ ਜੰਗਲ ਵੜ ਦਿੱਤਾ ਗਿਆ ਉੱਚੇ ਕਹਿੰਦੇ ਆਈਟੀ ਪਾਰਕ ਬਣਾਉਣਾ ਜੀ ਜੰਗਲ ਤਬਾਹ ਕਰ ਦਿੱਤਾ ਗਿਆ ਹਾਕਰ ਮੱਛੀ ਪੂਰੀ ਦੁਨੀਆ ਦੇ ਵਿੱਚ ਰੌਲਾ ਪਿਆ ਉੱਚੋਂ ਦੇ ਰਹਿਣ ਵੀ ਲੜੇ ਆ ਕੇ ਪੰਜਾਬ ਤੋਂ ਵੀ ਆਵਾਜ਼ ਉੱਠੀ ਕਿ ਜੰਗਲ ਨਹੀਂ ਕੱਟੇ ਜਾਣੇ ਚਾਹੀਦੇ ਪੰਜਾਬ ਦੇ ਲੋਕੋ ਮੈਂ ਤੁਹਾਨੂੰ ਪੁੱਛਣਾ ਚਾਹੁੰਨਾ ਹੈ ਅੱਜ ਅਸੀਂ ਅੱਜ ਅਸਰਤੀ ਦੇ ਆਪਾਂ ਬੈਠੇ ਆ ਹੌਲ ਕੰਕ ਦੇ ਨਾਲ ਤੋਂ ਅੱਗ ਲੱਗਣੀ ਹੈ ਹਜ਼ਾਰਾਂ ਹਜ਼ਾਰਾਂ ਤੋਂ ਜਾ ਕੇ ਟੁੱਕੇ ਜਾਣੇ ਆ ਕੋਈ ਬੋਲੂਗਾ ਹਜ਼ਾਰਾਂ ਪੰਛੀ ਮਜਾਦ ਦਿੱਤੇ ਜਾਣੇ ਆ ਛੋਟੇ ਛੋਟੇ ਬੱਚੇ ਆਂਦੇ ਮਚਾ ਦਿੱਤੇ ਜਾਣੇ ਆ ਅਸੀਂ ਇਕੱਲਾ ਫੇਸਬੁੱਕਾਂ ਦੇ ਬੋਲਣ ਵਾਲਿਆਂ ਭਰਾਵੋ ਰੋਲਾ ਪਾਉਣ ਵਾਲੇ ਜਿਸ ਕਰਕੇ ਇਹ ਜਿਹੜੇ ਮੁੱਦੇ ਲੈ ਕੇ ਅਸੀਂ ਤੁਰੇ ਆ ਨਾਂ ਰੱਖਿਆ ਵਾਹੇ ਨੂੰ ਰੋਪੜ ਤੋਂ ਤੁਰੇ ਸੀ ਗਏ ਜਿੱਥੋਂ ਸਤਲੁਜ ਦਰਿਆ ਹਿਮਾਚਲ ਤੋਂ ਪੰਜਾਬ ਦੇ ਦਾਖਲ ਹੁੰਦਾ ਤੇ ਹਿਮਾਚਲ ਦੇ ਵਿੱਚ ਹਜ਼ਾਰਾਂ ਫੈਕਟਰੀਆਂ ਲੱਗੀਆਂ ਜਿਹੜਾ ਕੈਮੀਕਲ ਪਾਉਣਾ ਸ਼ੁਰੂ ਕਰ ਦਿੰਦੇ ਨੇ ਉਹਨਾਂ ਨੇ ਦਰਿਆ ਦੇ ਵਿੱਚ ਤੇ ਉਹ ਤੋਂ ਅੱਗੇ ਆ ਕੇ ਲੁਧਿਆਣਾ ਸ਼ਹਿਰ ਉਹਦੇ ਪਿੱਛੇ ਨੰਗਲ ਆਨੰਦਪੁਰ ਸਾਹਿਬ ਜਿੰਨਾ ਸੀਵਰੇਜ ਆ ਸਹਿਰਾਂ ਦਾ ਸਾਰੀ ਗੰਦਗੀ ਦਰਿਆ 'ਚ ਪੈਂਦੀ ਹੈ ਉਹ ਜਸਲਮੇਰ ਤੱਕ ਬੀਕਾ ਨੇਰ ਗੰਗਾ ਨਗਰ ਤੱਕ ਸਾਰਾ ਦੱਖਣੀ ਮਾਲਵਾ ਇਹ ਜ਼ਹਿਰੀਲਾ ਪਾਣੀ ਪੀ ਰਿਹਾ ਹੈ ਲੋਕ ਸਭਾ ਦੇ ਵਿੱਚ ਰਾਜ ਸਭਾ ਦੇ ਵਿੱਚ ਰਿਪੋਰਟਾਂ ਪੇਸ਼ ਹੋਈਆਂ ਨੇ ਕਿ ਪੰਜਾਬ ਦੇ ਵਿੱਚ ਨਾ ਧਰਤੀ ਇਹਲਾ ਪਾਣੀ ਪੀਣ ਯੋਗ ਹੈ ਨਾ ਦਰਿਆਵਾਂ ਦਾ ਪਾਣੀ ਪੀਣ ਯੋਗ ਹੈ। ਪੀਣ ਦੀ ਗੱਲ ਛੱਡੋ। ਇਹ ਪਾਣੀ ਸੋਡੀਆਂ ਫਸਲਾਂ ਨੂੰ ਲਾਉਣ ਦੇ ਯੋਗ ਵੀ ਨਹੀਂ ਰਿਹਾ। ਆਹ ਤਾਂ ਅਤਲ ਪਹਿਲਾਂ ਮੁਕਸਰ ਦੀ ਰਿਪੋਰਟ ਆਈ ਹੈ ਮੁਕਸਰ ਜ਼ਿਲ੍ਹੇ ਦੀ ਵੀ ਮੁਕਸਰ ਜ਼ਿਲ੍ਹੇ ਦੇ ਵਿੱਚ ਸਾਰੇ ਸਿੰਪਲ ਪਾਣੀ ਦੇ ਫੇਲ ਹੋ ਚੁੱਕੇ ਆ। ਅਸੀਂ ਦੂਜੀ ਗੱਲ ਕਰ ਰਹੇ ਹਾਂ ਡੋਮਿਸਾਈਲ ਦੀ, ਬੋਨਫਾਇਡ ਦੀ ਕਿ ਪੰਜਾਬ ਦੀਆਂ ਨੌਕਰੀਆਂ ਪੰਜਾਬੀਆਂ ਨੂੰ ਮਿਲਣੀਆਂ ਚਾਹੀਦੀਆਂ ਨੇ। ਜਿਵੇਂ ਉਤਰਾਖੰਡ ਦਾ ਕਾਨੂੰਨ ਆ ਹਿਮਾਚਲ ਦਾ ਕਾਨੂੰਨ ਆ ਰਾਜਸਥਾਨ ਦਾ ਕਾਨੂੰਨ ਆ ਮਹਾਰਾਸ਼ਟਰ ਦਾ ਕਾਨੂੰਨ ਆ ਪੰਜਾਬ ਦਾ ਕਾਨੂੰਨ ਕਿਉਂ ਨਹੀਂ ਹੈਗਾ ਆ ਪਿੱਛੇ ਜੇ ਹੁਣ ਜਲੰਧਰ ਡਿਵੀਜ਼ਨ ਦੇ ਵਿੱਚ 230 ਬੰਦੇ ਸਹੈਕ ਲੈਨ ਮੈਂ ਰੱਖੇ ਗਏ ਆ ਜਿਦੇ ਵਿੱਚੋਂ 180 ਬੰਦੇ ਕੱਲੇ ਹਰਿਆਣੇ ਤੋਂ ਆ ਤੇ 50 ਬੰਦੇ ਪੰਜਾਬ ਤੋਂ ਆ ਇੱਥੇ ਪਿੱਛੇ ਮੈਂ ਆ ਵਾਗ ਗਈ ਸੀ ਜਦੋਂ ਪੰਜਾਬ ਦਾ ਮੁੱਖ ਮੰਤਰੀ ਕੈਪਟਨ ਮਨਦਰ ਸਿੰਘ ਜੀ ਦਾ ਉਸ ਤੋਂ ਬਾਅਦ ਚੰਨੀ ਬਣਿਆ ਇਹਨਾਂ ਮੁੱਖ ਮੰਤਰੀ ਨੇ ਉਹ ਜਾ ਕੇ ਮਿਲੇ ਕਿ ਜਿਹੜਾ ਤੁਸੀਂ 300 ਬੰਦਾ ਲਿਆ ਕੇ ਸੀਐਸ ਸਿਕਿਉਰਟੀ ਦੇ ਵਿੱਚ ਬਾਹਰਲੇ ਸੂਬਿਆਂ ਤੋਂ ਭਰਤੀ ਕਰ ਲਿਆ ਸਿਪਾਹੀ ਤੋਂ ਲੈ ਕੇ ਤੇ ਡੀਐਸਪੀ ਰੰਗ ਤੱਕ ਬੰਦੇ ਭਰਤੀ ਕੀਤੇ ਗਏ ਤੇ ਮਰਜ਼ੀ ਕਰ ਦਿੱਤੇ ਕਿ ਪੰਜਾਬ ਪੁਲਿਸ ਦੇ ਵਿੱਚ ਕਿਸੇ ਨੇ ਕੋਈ ਸੁਣਵਾਈ ਨਹੀਂ ਕੀਤੀ ਆ ਮਹੀਨਾ ਪਹਿਲਾਂ ਉਤਰਾਖੰਡ ਦੀ ਸਰਕਾਰ ਨੇ ਉੱਥੋਂ ਦਾ ਮੁੱਖ ਮੰਤਰੀ ਆ ਪੁਸ਼ਪਕਰ ਸਿੰਘ ਧਾਮੀ ਉਹਨੇ ਆਪਣੀ ਕੈਬਨਟ ਦੇ ਵਿੱਚ ਇੱਕ ਮਤਾ ਪਾਇਆ ਪਾਸ ਕਰਤਾ ਕਿ ਉਤਰਾਖੰਡ ਦੇ ਵਿੱਚ ਕੋਈ ਵੀ ਬਾਹਰ ਦਾ ਬੰਦਾ ਜ਼ਮੀਨ ਨਹੀਂ ਲੈ ਸਕਦਾ ਆ ਕੇ ਇਹ ਕਾਨੂੰਨ 1972 ਦਾ ਬਣਿਆ ਹੋਇਆ ਹਿਮਾਚਲ ਚ ਇਹੀ ਤੂਣ ਬਣਿਆ ਹੋਇਆ 1952 ਦਾ ਰਸਾਂ ਦੇ ਵਿੱਚ ਤੇ ਪੰਜਾਬ ਸ਼ਾਮਲਾਟ ਹੈ ਜਿਹੜਾ ਮਰਜ਼ੀ ਬੰਦਾ ਇੱਥੇ ਆ ਕੇ

ਪੰਜਾਬ 'ਚ ਕਾਨੂੰਨ ਬਣਾਇਆ ਚਾਹੀਦਾ ਵੀ ਸ਼ਰਤਾਂ ਤਹਿਤ ਕੋਈ ਬਾਹਰਲਾ ਬੰਦਾ ਆਉਂਦਾ ਹੈ ਚਾਹੇ ਕੇ ਆਪਣੀ ਵੋਟ ਪਾ ਸਕਦਾ ਹੋਵੇ ਸ਼ਰਤਾਂ ਤਹਿਤ ਕੋਈ ਬਾਹਰਲਾ ਬੰਦਾ ਚਾਹੇ ਕੇ ਜ਼ਮੀਨ ਲਵੇ ਇਹ ਕਾਨੂੰਨ ਬਣਾਇਆ ਚਾਹੀਦੇ ਆ ਜੇ ਆਪਾਂ ਵਾਕੇ ਪੰਜਾਬ ਨੂੰ ਬਚਾਉਣਾ ਚਾਹੁੰਦੇ ਆ ਜਦੋਂ ਅਸੀਂ ਪੰਜਾਬ ਨੂੰ ਬਚਾਉਣ ਦੀ ਗੱਲ ਕਰਦੇ ਆ ਸਾਡੇ ਮੱਥੇ ਟੈਗ ਮਾਰ ਦਿੱਤਾ ਜਾਂਦਾ ਕਿ ਇਹ ਜੀ ਵੱਖਵਾਦੀ ਗੱਲਾਂ ਕਰਦੇ ਆ ਇਹ ਦੇਸ਼ ਵਿਰੋਧੀ ਗੱਲਾਂ ਕਰਦੇ ਆ ਆ ਐਮ ਕੇ ਸਟਾਲਰ ਮੁੱਖ ਮੰਤਰੀ ਆ ਤਾਮਲ ਲਾਡੂ ਦਾ ਉਹਨੇ ਸ਼ਰਯੰਕ ਇੱਤਾ ਸੈਂਟਰ ਸਰਕਾਰ ਨੂੰ ਇਹ ਅਸੀਂ ਐਚਾ ਕੋਈ ਦੂਜੀ ਤੀਜੀ ਬੋਲੀ ਨਹੀਂ ਬੋਲਣ ਦੇਣੀ ਨਾ ਲਿਖਣ ਦੇਣੀ ਐ ਨਾ ਪੜ੍ਹਨ ਦੇਣੀ ਐ ਐਥੇ ਚੱਲੂਗੀ ਤਾਂ ਇਕੱਲੀ ਤਾਮਲ ਚੱਲੂਗੀ ਤੇ ਸਾਡੇ ਤੇ ਪੰਜਾਬ ਦੇ ਹਾਲਾਤ ਦੇਖ ਲਓ ਅਸੀਂ ਬੋਰਡਾਂ ਦੇ ਰੰਗ ਮਾਰੇ 16 ਦੇ ਵਿੱਚ ਵੀ ਪੰਜਾਬੀ ਉੱਤੇ ਲਿਖੋ ਤੇ 17 ਮੁਕੱਦਮੇ ਦਰਜ ਹੋਏ ਮੇਰੇ ਤੇ ਔਰ 6 ਮਹੀਨੇ ਜੇਲ੍ਹ ਵੀ ਜਾਣਾ ਪਿਆ ਗੋਲੀ ਕਰਕੇ ਸਕੂਲਾਂ ਦੇ ਹਰਾਰ ਦੇਖ ਲੋ ਛਰੇਆ ਸਕੂਲਾਂ ਦੇ ਵਿੱਚ ਸਾਡੇ ਜਵਾਕਾਂ ਨੂੰ ਪੰਜਾਬੀ ਬੋਲਣ ਦੇ ਉੱਤੇ ਪਾਬੰਦੀ ਲਾਈ ਜਾ ਰਹੀ ਹੈ ਇਹ ਪੰਜਾਬ 'ਚ ਹੋ ਰਿਹਾ ਹੈ ਅਸੀਂ ਹਿੰਦੀ ਵਿਰੋਧੀ ਨਹੀਂ ਹੈਗੇ ਨਾ ਅੰਗਰੇਜ਼ੀ ਵਿਰੋਧੀ ਆ ਨਾ ਸਕੂਲ ਦੇ ਵਿਰੋਧੀ ਆ ਜਿੱਥੇ ਮਰਜ਼ੀ ਆਪਣੇ ਬੱਚੇ ਪੜਾਓ ਜਿਹੜੀ ਮਰਜ਼ੀ ਬੋਲੀ ਨਾਲ ਜੋੜੋ ਪਰ ਜੇ ਪੰਜਾਬ ਦੇ ਲੋਕੋ ਆਪਣੀ ਮਾਂ ਬੋਲੀ ਤੋਂ ਤੁਹਾਡੇ ਬੱਚੇ ਦੂਰ ਹੋ ਗਏ ਤੁਹਾਡੀਆਂ ਆਣ ਵਾਲੀਆਂ نسلਾਂ ਨੇ ਤਬਾਹ ਹੋ ਜਾਣਾ ਹੈ ਤੁਹਾਡਾ ਨਾਮੋ ਨਿਸ਼ਾਨੇ ਦੁਨੀਆ ਤੋਂ ਮਿੰਟ ਜਾਣਾ ਕਰ ਲਿਖ ਦੇ ਬੋਲੀ ਦੀ ਮਹੱਤਾ ਕਿਸੇ ਕਾਮਲੀ ਬਹੁਤ ਜ਼ਿਆਦਾ اہم ਹੁੰਦੀ ਹੈ ਕੌਮਾਂ ਬੋਲੀ ਨਾਲ ਜਾਂਦੀਆਂ ਨੇ ਬੋਲੀ ਦੇ ਸਿਰ ਤੇ ਜਾਂਦੀਆਂ ਨੇ ਜੋ ਭਰਾਵੋ ਇਹਨਾਂ ਮੁੱਦਿਆਂ ਨੂੰ ਲੈ ਕੇ ਅਸੀਂ ਤੁਰੇ ਆ ਪੰਜਾਬ ਤੋਕਾ ਦੇਣ ਤੇ ਰਾਤੇ ਕੀਤਾ ਕਦੇ ਆਸ ਜ਼ਿਲ੍ਹੇ ਚ ਕਦੇ ਉਸ ਜ਼ਿਲ੍ਹੇ ਦੇ ਬੱਚਾ ਪਿੰਡਾਂ ਜਾਂਆਂ ਰਾਤਾਂ ਦੇ ਉੱਚੇ ਕੱਢਦੇ ਆ ਆਹੀ ਗੱਲਾਂ ਲੋਕਾਂ ਦਾ ਕਰਦੇ ਆ ਵੀ ਅਸਲ ਮੁੱਦੇ ਪੰਜਾਬ ਦੇ ਆ ਨੇ ਅਗਲੀ ਬੇਨਤੀ ਮੈਂ ਕਰਦਾ ਸਾਡੇ ਲੋਕ ਜ਼ਮੀਨਾਂ ਵੇਚ ਰਹੇ ਆ ਇਹ ਗੱਲ ਮੈਂ 5 ਸਾਲ ਪਹਿਲਾਂ ਕਹੀ ਸੀ ਵੀ ਜ਼ਮੀਨਾਂ ਨਾ ਵੇਚੋ ਜਿਹੜੀ ਧਰਤੀ ਤੇ ਆਪਾਂ ਬੈਠੇ ਆ ਜਿਹੜੀ ਧਰਤੀ ਖਾਤਰ ਖੂਨ ਡੋਲਿਆ ਸਿਰ ਲੱਗੇ ਜੰਗਾਂ ਹੋਈਆਂ ਘੱਲੂ ਘਾਰੇ ਹੋਏ ਧਰਤੀ ਵੇਚ ਕੇ ਅਸੀਂ ਬਾਹਰ ਨੂੰ ਭਜਤ ਰਹੇ ਆਂ ਅੱਜ ਹਾਲਾਤ ਦੇਖੋ ਪੰਜਾਬ ਦੇ ਕੀ ਬਣੇ ਹੋਏ ਆ ਕਿਵੇਂ ਜ਼ਮੀਨਾਂ ਦੇ ਭਾਅ ਜਿਹੜੇ ਕਿੱਥੇ ਪਹੁੰਚ ਚੁੱਕੇ ਆ ਦੁਨੀਆ ਦੀ ਆਬਾਦੀ ਵੱਧ ਰਹੀ ਆ ਪਾਪੂਲੇਸ਼ਨ ਵੱਧ ਰਹੀ ਆ ਧਰਤੀ ਘਟ ਰਹੀ ਆ ਜਿਹੜੀ ਕੀ ਘਟੂਗੀ ਉਹਦੀ ਕੀਮਤ ਵੀ ਵਧੂਗੀ ਆਉਣ ਵਾਲੇ ਸਮੇਂ ਦੇ ਵਿੱਚ ਭੋਜਨ ਪਿੱਛੇ ਤੇ ਪਾਣੀ ਪਿੱਛੇ جنگ ਹੋਣੀ ਆ ਸੋਡੇ ਕੋਲੇ ਦੋਨੇ ਹੈਗੇ ਆ ਭੋਜਨ ਪੈਦਾ ਕਰਨ ਵਾਲੀ ਸਭ ਤੋਂ ਜ਼ਰਖੇ ਧਰਤੀ ਹੈ ਤੇ ਪਾਣੀ ਹੈ ਇਹ ਦੋਨੇ ਸੰਭਲੋ ਆਪਣੀਆਂ ਜ਼ਮੀਨਾਂ ਨਾ ਵੇਚੋ ਸੰਭਲ ਕੇ ਰੱਖ ਲਓ ਆਪਣੀਆਂ ਜ਼ਮੀਨਾਂ ਬਹੁਤ ਜੰਦੇ ਕਲਪ ਦੇ ਫਿਰਦੇ ਆ ਆ ਜਿੱਦੇ ਵੱਡੇ ਵੱਡੇ ਸ਼ਹਿਰ ਹੈ ਲੁਧਿਆਣਾ ਸ਼ਹਿਰ 22 ਪਿੰਡਾਂ ਦੀ ਜ਼ਮੀਨ ਖਾ ਚੁੱਕਿਆ ਆ ਬੰਡਾ ਆਪਾ ਦੇਖ ਲਓ ਕਿੱਧਰ ਨੂੰ ਵੱਧ ਗਿਆ ਚਾਸ ਪਰੇ ਬਟਿੰਡਾ ਵੱਧ ਰਿਹਾ ਹੈ ਜਿੰਨੇ ਤੁਹਾਡੇ ਹਾਈਵੇ ਆ ਸਾਰੇ ਹਾਈਵੇ ਦੇ ਉੱਤੇ ਜ਼ਮੀਨਾਂ ਵੇਚ ਚੁੱਕੀਆਂ ਨੇ ਜਾਂ ਵੇਚ ਰਹੀਆਂ ਨੇ ਮੈਂ ਤੁਹਾਡੇ ਨਾਲ ਇਹ ਗੱਲ 100% ਦੀ ਨਹੀਂ 1000% ਦੀ ਦਾਅਵੇ ਨਾਲ ਕਹਿ ਸਕਦਾ ਕਿ ਜੇ ਤੁਸੀਂ ਲੋਕ ਆਪਣੇ 5-7 ਸਾਲ ਜ਼ਮੀਨਾਂ ਬਚਾ ਕੇ ਰੱਖ ਗਏ ਜਿਉ ਤੁਹਾਡੇ ਬਾਟਰ ਖੁੱਲ ਗਏ ਤੁਹਾਡੀ ਪੂਰੀ ਦੁਨੀਆ ਤੁਹਾਡੇ ਕਦਮਾਂ 'ਚ ਹੋਊਗੀ ਮੈਂ ਤੁਹਾਨੂੰ ਲਿਖ ਕੇ ਲੈ ਦੇਵਾਂ ਕਉਂ ਇਹ ਵਪਾਰ ਜਿਹੜੇ ਹੋਣੇ ਆ ਇਹ ਇੱਥੋਂ ਸ਼ੁਰੂ ਹੋ ਕੇ ਪੂਰੇ ਯੂਰਪ ਤੱਕ ਏਸ਼ੀਆ ਤੱਕ ਕੇ ਜਾਣਿਆ ਸੜਕਾਂ ਦਾ ਹੀ ਹੋਣੇ ਆ ਜਿਸ ਕਰਕੇ ਬੇਨਤੀਆਂ ਐ ਇਦਾਂ ਬਰਾਵੋ ਇਹੀ ਰੋਕਾ ਦੇਣ ਇਹ ਸੁਨੇਹਾ ਤੇ ਤੁਹਾਡੇ ਕੋਲੇ ਤੁਹਾਡੇ ਦਰਵਾਜ਼ੇ ਖੜਕਾ ਰਹੇ ਆ ਤੁਹਾਡੇ ਪਿੰਡਾਂ ਜਾ ਰਹੇ ਆ ਸ਼ਹਿਰਾਂ ਜਾ ਰਹੇ ਆ ਕਿ ਉੱਥੋਂ ਪੰਜਾਬ ਦੇ ਲੋਕੋ ਹੁਣ ਕਾਹ ਚ ਬੈਠਣ ਦਾ ਬੇੜਾ ਨਹੀਂ ਹੈਗਾ ਹੁਣ ਉੱਠ ਕੇ ਲੜਨਾ ਪੈਣਾ ਸੰਘਰਸ਼ ਕਰਨਾ ਪੈਣਾ ਜੀ ਆਈ ਕਿਸਲ ਜੀ ਮਾਰ ਕੇ ਵੇਸਲੇ ਹੋ ਕੇ ਕੰਦ ਜਿ ਬੈਠੇ ਨੇ ਤਾਂ ਤੁਹਾਡੀਆਂ ਨਸਲਾਂ ਫਸਲਾਂ ਧਰਤੀ ਪਾਣੀ ਬੋਲੀ ਇਤਿਹਾਸ ਇਹ ਸਭਿਆ ਦਾ ਸਕੋ ਤਵਾ ਹੋ ਜਾਣੀ ਇਹ ਬਹੁਤ ਗੈਰਨੀਆ ਦੇ ਡੂੰਗੀਆਂ ਸ਼ਾਸ਼ਾ ਨੇ ਇਹ ਆਮਰਦਾਰੇ ਨਹੀਂ ਹੈਗੇ ਵੀ ਨਸ਼ਾ ਆ ਗਿਆ ਸਾਡੇ ਨੌਜਵਾਲ ਖਾਲ ਲਾ ਕੇ ਟੀਕੇ ਲਾ ਕੇ ਮਰਨ ਲਾ ਕੇ ਇਹ ਵੀ ਬਹੁਤ ਵੱਡੀਆਂ ਸ਼ਾਸ਼ਾ ਨੇ ਜੋ ਸਮਝਣ ਦੀ ਲੋੜ ਆ ਭਰਾਵੋ ਆਪਣੇ ਆਪ ਨੂੰ ਬਚਾਉਣ ਲਈ ਆਪਣੇ ਪਿੰਡਾਂ ਤੋਂ ਸ਼ੁਰੂਆਤ ਕਰੋ ਆਪਣੇ ਘਰ ਤੋਂ ਸ਼ੁਰੂਆਤ ਕਰੋ ਆਪਣੇ ਜਿਵਾਕਾਂ ਤੋਂ ਸ਼ੁਰੂਆਤ ਕਰੋ ਜੋ ਮੈਂ ਹੁਣ ਅੱਜ ਅਸੀਂ ਇੱਥੇ ਇੱਕ ਕਿਤਾਬ ਚਾ ਬੰਦਿਆ ਇਹ ਜ਼ਰੂਰ ਪੜਿਓ ਵੀ ਜਿਹੜੇ ਪੰਜਾਬ ਦੇ ਮਸਲੇ ਨੇ ਪੰਜਾਬ ਦੇ ਮੁੱਦੇ ਨੇ ਇਹਨਾਂ ਮੁੱਦਿਆਂ ਦੇ ਹੱਲ ਕੀ ਆ ਹੁਣ ਸਾਰੇ ਕਹਿੰਦੇ ਆ ਭਾਈ ਰੌਲਾ ਪਾਉਂਦੇ ਰਹਿੰਦੇ ਹੋ ਗੱਲ ਕਰਦੇ ਪੰਜਾਬ ਨੂੰ ਆਹ ਬਿਮਾਰੀ ਲੱਗ ਗਈ ਆਹ ਬਿਮਾਰੀ ਲੱਗ ਗਈ ਬਿਮਾਰੀ ਦਾ ਇਲਾਜ ਵੀ ਦੱਸੋ ਅਸੀਂ ਇਹਦੇ ਵਿੱਚ ਇਲਾਜ ਵੀ ਦੱਸਿਆ ਇਹ ਲੈ ਕੇ ਵੀ ਜਾਓ ਪਰਿਓ ਵੀ ਜੇ ਤੇ ਅਮਲੇ ਵੀ ਕਰ ਲਿਓ ਤੇ ਇਹ ਸਾਡਾ ਵਹਿਣ ਜਿਹੜਾ ਸ਼ੁਰੂ ਹੋਇਆ ਪ੍ਰਭੂ ਦਾ ਪਹਿਲਾ ਪ੍ਰਾਸ ਅੱਜ ਤੇ ਅਸੀਂ ਦੁਬਾਰਾ ਫੇਰ ਕੱਲ ਤੋਂ ਲੈ ਕੇ ਪੰਜਾਬ ਸ਼ੁਰੂ ਹੋ ਜਾਣਾ ਸਾਰੇ ਪੰਜਾਬ ਫੇਰ ਜਾਣਾ ਹੈ ਲੋਕਾਂ ਨੂੰ ਜਗਾਉਂਦੇ ਕਰਦਾ ਵੀ ਆਓ ਲੋਕ ਉੱਠ ਕੇ ਆਪਾਂ ਆਪਣੀਆਂ ਨਸਲਾਂ ਫਸਲਾਂ ਆਪਣੀ ਧਰਤੀ ਨੂੰ ਬਚਾ ਲઈએ ਇਹ ਸੰਕਲਪ ਸਾਨੂੰ ਸਾਡ ਅੱਜ ਇਸ ਦਿਹਾੜੇ ਦੇ ਉੱਤੇ ਲੈ ਕੇ ਜਾਣਾ ਚਾਹੀਦਾ ਖਰਨ ਕਰਨਾ ਚਾਹੀਦਾ ਮੈਂ ਭਾਈ ਪੂਰ ਸਿੰਘ ਮਾਨ ਨੂੰ ਕਹੂੰਗਾ ਕਿ ਉੱਠ ਕੇ ਖੜੇ ਹੋਣ ਜਿਹੜੇ